ਮੈਂ ਤੁਹਾਡਾ ਆਪਣਾ ਰਿਪੋਰਟਰ ਤਵਾਰਨਜੀਤ ਸਿੰਘ ਜਿਸ ਤਰ੍ਹਾਂ ਪੱਖ ਵਕਤ ਤੁਸੀਂ ਯੂਏ ਜੀ ਤੋਂ ਦਿਖਾਇਆ ਗਿਆ ਕਿ ਲੇਕਿਨ ਜਿਹੜੇ ਕਿ ਅੱਜ ਜਿੱਥੇ ਗਣਪਤੀ ਮਹਾਰਾਜ ਨੂੰ ਪ੍ਰਸਿੱਧ ਕੀਤਾ ਜਾ ਰਿਹਾ ਉੱਥੇ ਹੀ ਅੱਜ ਬਹੁਤ ਦੂਰ ਤੁਹਾਡੇ ਤੋਂ ਵੀ ਜਿਹੜੇ ਲੋਕ ਇੱਥੇ ਪਹੁੰਚੇ ਨੇ ਕਾਫੀ ਤੁਸੀਂ ਤਸਵੀਰਾਂ ਦੇ ਸਾਥੇ ਕਿ ਲੁਧਿਆਣਾ ਤੋਂ ਜਿਹੜੇ ਸਰਪਾਲੂ ਜਿਹੜੇ ਦੇ ਪਹੁੰਚੇ ਨੇ ਕਿਸ ਤਰੀਕੇ ਦੇ ਨਾਲ ਮਤਲਬ ਕੀ ਨਾ ਹੋਵੇ ਕਿਹੜੀ ਜਗ੍ਹਾ ਤੋਂ ਆਏ ਹੋ ਇਸ ਲੁਧਿਆਣਾ ਤੋਂ ਆਏ ਬਰੇ ਕੀ ਕਰਨਾ ਹੈ ਉਹ ਕਿ ਅੱਜ ਮਤਲਬ ਜਿੱਥਾ ਤੱਕ ਅੱਜ ਕਰਨ ਪਹੁੰਚੇ ਹਾਂ ਅਨੁਪਤੀ ਮਹਾਰਾਜੀ ਨੇ ਹਾਂਜੀ ਇਹ ਕਹਿਣਾ ਚਾਹ ਰਹੇ ਸੀ ਅਸੀਂ ਭਲੀ ਕਰੇ ਰੱਬ ਦਾ ਸਾਥ ਸੀ ਇਸ ਤੰਦਰੁਸਤੀ ਆ ਬੰਦ ਸੀ ਮਹਾਤਮਾ ਇਹੀ ਮੰਗਦੇ ਸਭ ਹਾਂਜੀ ਕੀ ਨਾਮ ਆ ਜੀ ਆਪਣਾ ਕਿਹੜੀ ਜਗ੍ਹਾ ਤੋਂ ਆਇਓ ਕੀ ਕਹਿਣਾ ਚਾਹਦੇ ਹੋ ਸਰ ਮੇਰਾ ਨਾਮ ਮਮਤਾ ਹੈ ਅਸੀਂ ਸ਼ਿਮਲਾਪੁਰੀ ਤੋਂ ਆਏ ਆ ਅਸੀਂ ਗਣਪਤੀ ਜੀ ਦਾ ਵਿਸਰਜਨ ਕਰਨ ਆਏ ਆ ਅਸੀਂ ਇਹਨਾਂ ਨੂੰ ਆਪਣੇ ਘਰੇ 9 ਦਿਨ ਰੱਖਿਆ ਫਿਰ ਅਸੀਂ ਅੱਜ ਇਹਦਾ ਵਿਸਰਜਨ ਕਰਨਾ ਹੈ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਇਸ ਤਰੀਕੇ ਦੇ ਨਾਲ ਜਦੋਂ ਘਰ ਵਿੱਚ ਰੱਖ ਕੇ ਪੂਜਾ ਰਾਜਨਾ ਕੀਤੀ ਗਈ ਹੈ ਰਾਤਨਾ ਕੀਤੀ ਗਈ ਹੈ ਅੱਜ ਵੀ ਤੁਸੀਂ ਇੱਥੇ ਪਰੇ ਤਰੀਕੇ ਦੇ ਨਾਲ ਜਿਹੜੇ ਤੇ ਪਹੁੰਚੋ ਰੰਗਾ ਦੀ ਕਰਫੀ ਰੰਗ ਵੀ ਵਰਸਾਏ ਗਏ ਨੇ ਅਸੀਂ ਬਹੁਤ ਰੰਗ ਵਰਸਾਏ ਫੁੱਲਾਂ ਦੇ ਨਾਲ ਇਹਨਾਂ ਦੀ ਸਵਾਗਤ ਕੀਤਾ ਘਰੇ ਵੀ ਕੀਤਾ ਉਹਨ ਇੱਥੇ ਵੀ ਲੈ ਕੇ ਆਏ ਅਸੀਂ ਇਹਨਾਂ ਨੂੰ ਫੁੱਲਾਂ ਦੇ ਸਵਾਦ ਨਾਲ ਰੰਗ ਦੀ ਬਰਸਾਤ ਨਾਲ ਅਸੇ ਦਾ ਮੇਲੇ ਲੈ ਕੇ ਆਏ ਜਿੰਨੇ ਦਰ ਪਹਿਲਾਂ ਲੈ ਕੇ ਆਸੀਂ ਕਰਦੇ ਸੀ ਅਸੀਂ ਇਹਨਾਂ ਨੂੰ 9 ਦਿਨ ਪਹਿਲਾਂ ਲੈ ਕੇ ਆਏ ਹਾਂ ਹਾਂ ਜੀ ਕਿਸ ਤਰੀਕੇ ਨਾਲ ਆਰਾਧਨਾ ਕੀਤੀ ਗਈ ਇਹਨਾਂ ਦੀ ਆਪਾਂ ਕੀਰਤਨ ਕੀਤਾ ਜੋਤ ਪੱਤੀ ਕੀਤੀ ਬਾਅਦ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਆਰਾਧਨਾ ਕੀਤੀ ਜੀ ਨਾਮਾ ਮਮਤਾ ਜੀ ਪਹੁੰਚੇ ਹੁਣ ਜੀ ਸਹੀ ਤਾਂ ਨਾਮ ਹੈ ਔਰ ਅਸੀ ਘਰਪਤੀ ਜੀ ਨੂੰ ਆਜ ਮੇ ਸਰਜਨ ਕਰਨ ਆਏ ਸੀਗੇ 9 ਦਿਨ ਸੇ ਇਹਨਾਂ ਦਾ ਆਰਚਨਾ ਪੂਜਾ ਕੀਤੀ ਇਹਨਾਂ ਦੇ ਫੁੱਲਾਂ ਨਾਲ ਬਹੁਤ ਨਰ ਸੁਆਗਤ ਕੀਤਾ ਅਨਾਂ ਵੀ ਹੁਣ ਜਾ ਕੇ ਇਹਨੂੰ ਵੀ ਬਹੁਤ ਨਰ ਅਸੀਂ ਤਾਂ ਲਈ ਇਹਨਾਂ ਦਾ ਸੁਆਗਤ ਕੀਤਾ ਕਿ ਅਗਲੇ ਸਾਲ ਹੈ ਸਾਨੂੰ ਫਿਰ ਇਸੇ ਤਰੀਕੇ ਖੁਸ਼ੀਆਂ ਸਾਡੇ ਪਰਿਵਾਰ ਵਿੱਚ ਲੈ ਗਿਆ ਕਿੰਨੇ ਸਾਲ ਹੋ ਗਏ ਇਸ ਤਰ੍ਹਾਂ ਕਰ ਸਾਨੂੰ ਇਸ 7 ਸਾਲ ਹੋ ਗਏ ਆਪਣੇ ਪਰਿਵਾਰ ਦੇ ਜਿਹਨਾਂ ਨੂੰ ਲਿਆਉਂਦੇ ਹੋਏ ਤੇ ਬਹੁਤ ਆਨੰਦ ਆਦਾ ਅੱਜ ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਵਿਸਰਜਨ ਕਰਕੇ ਜਾ ਰਹੇ ਹਾਂ ਸਾਡੇ ਘਰ ਦੀ ਬਲਕਿ ਜਿਸ ਤਰ੍ਹਾਂ ਅੰਦਰ ਇੱਕ ਇਨਸਾਨ ਸਾਡੇ ਘਰ ਦੇ ਵਿੱਚ ਪਰਿਵਾਰ ਦਾ ਮੈਂਬਰ ਆਂਦਾ ਉਹ ਚੰਨ ਤੇ ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਲਈ ਅੱਜ ਬਹੁਤ ਕਮੀ ਮਹਿਸੂਸ ਕਰਾਂਗੇ ਕਿ ਸਾਡੇ ਗਣਪਤੀ ਬੱਪਾ ਸਾਡੇ ਪਰਿਵਾਰ ਵਿੱਚ 9 ਦਿਨ ਰਏ ਪਰ ਅੱਜ ਇਸਨਾਂ ਨੂੰ ਵਿਸਰਜਨ ਕਰਕੇ ਆਪਣੇ ਪਰਿਵਾਰ ਦੇ ਖੁਸ਼ੀਆਂ ਔਰ ਸਭ ਦੇ ਲਈ ਖੁਸ਼ਹਾਲ ਮੰਗਦੇ ਆਂ ਇਹ ਤਾਂ ਦੇਖਿਆ ਜਾਂਦਾ ਕਿ ਮਨ ਨੂੰ ਬਹੁਤ ਪਾਵਿਕ ਹੋਣ ਨੇ ਉਹ ਇਹ ਮਤਲਬ ਆ ਕਿ 9 ਦਿਨ ਸੇਵਾ ਕੀਤੀ ਹੈ ਕਰਦੇ ਵਿੱਚ ਰੱਖਿਆ ਸੀ ਰਾਤਾਂ ਕੀਤੀ ਇੱਕ ਪਰਿਵਾਰਿਕ ਮੈਂਬਰ ਦੌਰ ਤੇ ਬਣ ਜਾ ਗਿਆ ਹਾਂ ਜੀ ਇਹ ਹੈ ਕਿ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋ ਰਹੀ ਹੈ ਮਨ ਨੂੰ ਔਰ ਇੱਕ ਮਾਨਵੀ ਗਮੀ ਵੀ ਹੋ ਰਹੀ ਹੈ ਕਿ ਅਸੀਂ ਅੱਜ ਲੋਕ ਕਾੜਦੇ ਨਹੀਂ ਹੈਗੇ ਸ਼ਮਦੀ ਨਹੀਂ ਹੈਗੇ ਸਾਰੇ ਠੀਕ ਇਸ ਤਰੀਕੇ ਨਾਲ ਰਹਾਤਾ ਕਿਤੇ ਗਿਆ ਕਰਦੇ ਵਿੱਚ ਅਸੀਂ ਸਵੇਰ ਸ਼ਾਮ ਇਹ ਲਾ ਦੇ ਆਰਤੀ ਕਰਦੇ ਸੀ ਫੁੱਲਾਂ ਨਾਲ ਕੋਈ ਨਾ ਪੂਜਾ ਕਰਦੇ ਸੀ ਔਰ ਪੂਰਾ ਪਰਿਵਾਰ ਪੂਰਾ ਮੱਲਾ ਆ ਕੇ ਇਹਨਾਂ ਦੇ ਨੂੰ 9 ਦਿਨ ਦੀ ਇਹਨਾਂ ਨਾਲ ਸਵੇਰ ਸ਼ਾਮ ਤੋਨੋ ਟਾਈਮ ਆਰਤੀ ਜਨਮਦੀ ਔਰ ਫੁੱਲਾਂ ਦੇ ਨਾਲ ਇਹਨਾਂ ਦੀ ਵਰਸ਼ਾ ਕਰਦੇ ਸੀ ਔਰ ਆਜ ਵੀ ਰੰਗ ਰੰਗਾ ਦੇ ਨਾਲ ਇਹਨਾਂ ਨੂੰ ਅਸੀਂ ਇਹਨਾਂ ਦੇ ਪਰਿਵਾਰ ਮਤਲਬ ਕਿ ਕੀ ਜਾਂਦਾ ਕਿ ਨੋ ਦਿੱਲੀ ਸਾਡੇ ਨਾਲ ਆਂਦੇ ਤੇ ਆਖਿਰ ਇਹਨਾਂ ਨੂੰ ਇਹਨਾਂ ਦੇ ਮਾਤਾ ਪਿਤਾ ਦੇ ਕੋਲ ਤੇ ਇਹਨਾਂ ਨੂੰ ਵੀ ਸਰਜਨ ਕੀਤਾ ਜਾਂਦਾ ਕਿੰਨੇ ਕਿ ਮੈਂਬਰਾਂ ਨੂੰ ਲੈ ਕੇ ਆਏ ਹੋ ਕਿੰਨੇ ਮੈਂਬਰ ਬਣੇ ਘੱਟੋ ਘੱਟ ਸਾਡੇ ਨਾਲ 25 ਮੈਂਬਰ ਨੇ ਮਤਲਬ ਕਿ ਮੱਲੇ ਦੇ ਔਰ ਲੜਕੇ ਨੇ ਜਿਹੜੇ ਸਾਡੇ ਕਾਫੀ ਮਤਲਬ ਕਿ 25 ਤੋਂ ਵੀ ਜ਼ਿਆਦਾ ਸੀਗੇ ਪਰਿਵਾਰਿਕ ਮੈਂਬਰ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਅਸੀਂ ਨੀ ਸ਼ਿਮਲਾਪੁਰੀ ਆਏ ਹਾਂ ਲੁਧਿਆਣਾ ਤੋਂ ਕੀ ਮੈਸੇਜ ਜਾਂਦਾ ਚੀਜ਼ ਨੂੰ ਕੀ ਮੈਸੇਜ ਦਿਓਗੇ ਇਸ ਦਾ ਇਸ ਲਈ ਅਸੀਂ ਇਹ ਕਹਾਂਗੇ ਕਿ ਸਾਰੇ ਆਰਿਆਂ ਨੂੰ ਇਹ ਕਰਨਾ ਚਾਹੀਦਾ ਜ਼ਰੂਰ ਕਿ ਹਰ ਕਿਸੇ ਨੂੰ ਆਪਣੇ ਘਰੇ ਲਿਆਉਣੇ ਚਾਹੀਦੇ ਤੇ ਇਹਨਾਂ ਦੀ ਬਹੁਤ ਹੀ ਪਿਆਰ ਨਾਲ ਦੇਵਾ ਕਰਨੀ ਚਾਹੀਦਾ ਜਾਣ ਲੱਗੇ ਆਰਿਆਂ ਨੂੰ ਆਪਣਾ ਆਸ਼ੀਰਵਾਦ ਦੇ ਕੇ ਜਾਣ ਲੈ ਕੇ ਸਾਰੇ ਆਲੇ ਘਰ ਖੁਸ਼ੀਆਂ ਭਰੀਆਂ ਹਮੇਸ਼ਾ ਲਈ ਖੁਸ਼ੀਆਂ ਭਰੀਆਂ ਰਵੇ ਪਰ ਛੋਟੇ ਛੋਟੇ ਬੱਚੇ ਵੀ ਨਾਲ ਆਏ ਹੋ ਕਿ ਸਿੱਖਿਆਵਾਂ ਦੇ ਰਹੇ ਤੇ ਇਹਨਾਂ ਕਿਤੇ ਦੇਖਿਆ ਜਾ ਰਿਹਾ ਵਾ ਹਾਂਜੀ ਸਾਡੇ ਬੱਚੇ ਵੀ ਨਾਲ ਆਏ ਨੇ ਸਾਡੇ ਬੱਚਿਆਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਇੱਥੇ ਆ ਕੇ ਕਿ ਵੀ ਅਸੀਂ ਜਾ ਰਹੇ ਹਾਂ ਗਣਪਤੀ ਸਾਡੇ ਘਰੇ ਆਏ ਨੇ ਉਹ ਵੀ ਬੜੇ ਖੁਸ਼ ਹੁੰਦੇ ਨੇ ਇਹ ਸਾਡਾ ਗਲੀ ਮੁਲਾ ਵੀ ਸਾਰਾ ਬਹੁਤ ਖੁਸ਼ ਹੁੰਦਾ ਵਾ ਜਦੋਂ ਸਿਨਾਂ ਨੂੰ ਲਿਆਤੇ ਪੈਸਾ ਪਹੁੰਚਾਓ ਕੀ ਨਾਮ ਆਪਣਾ ਕਿਹੜੀ ਜਗ੍ਹਾ ਤੋਂ ਆਇਆ ਹੋ? ਮੈਂ ਮਜੀਤ ਸਿੰਘ ਖੜਾ ਲੁਧਿਆਣਾ ਨਿਊ ਸ਼ਿਮਲਾ ਪੂਰਵੀ ਗੋਲੀ ਨੰਬਰ 12 ਮਿੱਤੂ ਆਏ ਆਪਾਂ ਕੀ ਕੀ ਕਹਿਣਾ ਚਾਹੁੰਦੇ ਅੱਜ ਪਖਾਜੀ ਕੀਤਾ ਜਾ ਰਿਹਾ ਹੈ ਤੁਸੀਂ ਤੁਹਾਡੇ ਕੋਲੋਂ ਕਿਤਾਬ ਅਸੀਂ ਪੂਰੇ ਲੁਧਿਆਣਾ ਮਾਸੀਆਂ ਨੂੰ ਪੂਰੇ ਪੰਜਾਬ ਨੂੰ ਇਹ ਹੀ ਸਿੱਧਾ ਦਵਾਂਗੇ ਕਿ ਗਣਪਤੀ ਮਹਾਰਾਜ ਤੁਸੀਂ ਆਪਣੇ ਘਰੇ ਲਿਆਓ ਤੇ ਜਿਹੜਾ ਮੈਸੇਜ ਆ ਜਿਹੜਾ ਚਿੱਤੇ ਦਾ ਕੋਡ ਆ ਨਾ ਉਹ ਖਤਮ ਕਰੋ ਪੂਜਾ ਪਾਠ ਵੱਲ ਧਿਆਨ ਦਿਵੋ ਤੇ ਤੇ ਇਸੇ ਵਿੱਚ ਹੀ ਖੁਸ਼ਿਆਲੀ ਆ ਇਹੀ ਹੋਰਿਆਲੀ ਆ ਸਾਡੇ ਗਣਪਤੀ ਜੀ ਆਏ ਆ ਗਣਪਤੀ ਜੀ ਨੂੰ ਅਸੀਂ ਇਹੀ ਅੱਜ ਤੇ ਫਿਰ ਵਿਸਰਜਨ ਕੀਤਾ ਕਿ ਅਸੀਂ ਇਹੀ ਅਰਦਾਸ ਕਰੰਤੀ ਕੀਤੀ ਆ ਕਿ ਬੱਪਾ ਵੀ ਪੂਰੇ ਪੰਜਾਬ ਦੇ ਵਿੱਚੋਂ ਪਹਿਲਾ ਚਿੱਟੇ ਦਾ ਕੋੜ ਮਿਟਾਵੋ ਫੇਰ ਅਸੀਂ ਤੁਹਾਡੀ ਪੂਜਾ ਵਲ ਧਿਆਨ ਦਈਏ ਸਾਰੇ ਜਾਣੇ ਤੇ ਬਿਲਕੁਲ ਜਦੋਂ ਮੈਂ ਸ਼ਮਲਾਪੁਰੀ ਲੋ ਜਾਣਾ ਤਾਂ ਵੀ ਜਿਹੜਾ ਤਰ੍ਹਾਂ ਮੈਂ ਇੱਥੇ ਪਹੁੰਚੇ ਤਰ੍ਹਾਂ ਦੇ ਵਿੱਚ ਪਹੁੰਚੇ ਨੇ ਜਿੱਦਾਂ ਕਿ ਸੱਜੇ ਕਿਤੇ ਜਾ ਰਿਹਾ ਕਾਫੀ ਜਿਹੜੀ ਕੁਸ਼ਚ ਬਣਾਈ ਜਾ ਰਹੀ ਹੈ ਕਿ ਟੂਕੇ ਦੇ ਨਾਲ ਜਿਹੜਾ ਕਿ ਪੂਰਾ ਬਲੇ ਰਹਾ ਤਾਂ ਕਿਉਂ ਰਾਜ ਨੂੰ ਪ੍ਰਦਰਸ਼ਿਤ ਕਰਕੇ ਇਹ ਜਾ ਰਹੇ ਨੇ ਤੋਂ ਉਸੇ ਤਰ੍ਹਾਂ ਹੋਰ ਅਪਡੇਟਸ ਕਰਨ ਕਰ ਸਕੀ ਮੈਂ ਜੋ ਜਤ ਮਤਲਬ ਆਪਣਾ ਰਿਪੋਰਟ ਅਤਰਨ ਜੀ ਸੈਂਕ